ਹੇ ਬੋਲੋ ਜੀ ਵਾਹਿਗੁਰੂ ਪ੍ਰਤਮਹਿਨ ਸਰਬੱਤ ਦਾਤ ਜੀ ਦੇ ਕੀ ਅਰਦਾਸ ਹੈ ਜੀ ਸਰਬੱਤ ਖਾਨ ਸਾਹਿਬ ਜੀ ਕੋ ਸਭਾ ਜੀ ਦੀ ਜੀ ਵੀ ਦਜੀਤ ਕਾ ਜੀ ਬਾਲੀਆਂ ਪਹਿਲਾ ਹੰਮੇ ਸ਼ਰਮ ਆਉਂਦੀ ਹੈ ਕਹਿੰਦੇ ਉਹ ਸਾਡਾ ਮੁੱਖ ਮੰਤਰੀ ਹੈ ਸ਼ਰਮ ਆਉਂਦੀ ਹੈ ਕੌਮ ਨੂੰ ਹੁਣ ਅਸੀਂ ਜੇ ਪਾਰਲੇ ਸੂਬੇ ਜਾਈਏ ਤੇ ਲੋਕੀ ਹੱਸਦੇ ਆ ਤੁਹਾਡਾ ਆ ਮੁੱਖ ਮੰਤਰੀ ਹੈ ਮਾਤਾ ਬੀਬੀ ਨੂੰ ਕਿਹਾ ਉਹ ਕੀ ਕਹਿੰਦਾ ਤੁਸੀਂ ਉਹ ਨਸਲੋ ਦੇ ਚੈੱਕ ਕਰਾਓ ਮੈਨੂੰ ਲੱਗਦਾ ਨਸਲੀ ਹੈ ਨਹੀਂ ਮੁੱਖ ਮੰਤਰੀ ਦੀ ਤੋ ਇਸ ਕਰਕੇ ਚੈੱਕ ਕਰਕੇ ਪੰਜਾਬੀਆਂ ਨਾਲ ਠੱਗੀ ਹੋਈ ਹੈ ਪੰਜਾਬੀਆਂ ਨਾਲ ਠੱਗੀ ਹੋਈ ਹੈ ਮੁੱਖ ਮੰਤਰੀ ਕਹਿੰਦੇ ਲਾਇਕ ਨਹੀਂ ਹੈ ਮੈਂ ਧੰਨਵਾਦ ਕਰਦਾ ਬੀਬੀ ਦਾ ਜਿਨ੍ਹਾਂ ਨੇ ਦੇਖੋ ਸਾਰੀ ਪਾਰਟੀ ਨੂੰ ਇਕੱਠਾ ਕਰ ਦਿੱਤਾ ਸਾਰੇ ਪਰਿਵਾਰਾਂ ਨੂੰ ਇਕੱਠੇ ਕਰ ਦਿੱਤਾ ਸਾਡਾ ਪਰਿਵਾਰ ਹੁਣ ਇੱਕ ਹੈ ਸਾਡਾ ਇੱਕ ਨਿਸ਼ਾਨਾ ਹੈ ਪੰਜਾਬ ਨੂੰ ਬਚਾਉਣਾ ਥੈਂਕ ਯੂ ਅੱਜ ਆਏਗੀ ਕਿਉਂਕਿ ਗਠਬੰਧਰ ਨਿਕਲ ਚੁੱਕਾ ਹਲੇ ਸਾਡਾ ਤਾਂ ਅਸੀਂ ਤਾਂ 13 ਦੀ 13 ਸੀਟਾਂ ਲੜ ਰਹੀਆਂ ਤੁਸਾਂ ਯਾਪ ਵੀ ਦੇਖਿਆ ਮੈਂ ਤਾਂ ਮੇਰਾ ਸਾਡੀ ਕੈਂਪੇਨ ਤੋਂ ਸ਼ੁਰੂ ਹੈ ਪੰਜਾਬ ਬਚਾਓ ਮੋਰਚਾ ਜਿਹੜਾ ਯਾਤਰਾ ਕਰੀ ਮੈਂ ਧੰਨਵਾਦ ਕਰਦਾ ਸੰਗਤ ਦਾ ਪੰਜਾਬ ਵੀ ਲੋਕਾਂ ਦਾ ਜਿਹੜਾ ਇੰਨਾ ਪਿਆਰ ਦੇ ਰਿਹਾ ਤੁਸੀਂ ਰੋਜ਼ ਦੇਖੋ ਐ ਜੀ ਐਜਾ ਪਿਆਰ ਐਜਾ ਜੋਸ਼ ਮੈਂ ਆਪਣੇ 25 ਸਾਲ ਦੇ ਇਤਿਹਾਸ ਚ ਨਹੀਂ ਦੇਖਿਆ ਜਿਵੇਂ ਅੱਜ ਮਿਲ ਰਿਹਾ ਕਿਉਂ ਸਾਰੇ ਪੰਜਾਬੀਆਂ ਨੇ ਦੇ ਕੌਮ ਨੇ ਪੰਥ ਨੇ ਰਿਅਲਾਈਜ਼ ਕੀਤਾ ਹੈ ਕਿ ਜੋ ਕੁਝ ਵੀ ਬਣਿਆ ਪੰਜਾਬ ਜਾਂ ਅਕਾਲੀ ਦਲ ਦੀ ਸਰਕਾਰਾਂ ਨੇ ਬਣਾਇਆ ਅਕਾਲੀ ਦਲ ਨੇ ਪੰਜਾਬ ਨੂੰ ਬਿਲਡ ਕੀਤਾ ਆ ਜਿੰਨੇ ਦਿੱਲੀ ਵਾਲੀਆਂ ਪਾਰਟੀਆਂ ਉਹ ਆਉਂਦੀਆਂ ਸੀ ਲੁੱਟਦੀਆਂ ਸੀ ਤੇ ਲੁੱਟ ਕੇ ਬਾਹਰ ਚਲੇ ਜਾਂਦੀਆਂ ਸੀ ਇੱਕ ਵੀ ਨਿਸ਼ਾਨੀ ਤੁਸੀਂ মিডিਆ ਵਾਲੇ ਬੈਠਿਓ ਇੱਕ ਵੀ ਐਗਜ਼ਾਮਪਲ ਕਿਸੇ ਕੋਈ ਪ੍ਰੋਜੈਕਟ ਦਾ ਕੋਈ ਡਿਵੈਲਪਮੈਂਟ ਦਾ ਕਿਸੇ ਚੀਜ਼ ਦਾ ਕੋਈ ਸਕੀਮ ਦਾ ਤੁਸੀਂ ਨਾ ਕਾਂਗਰਸ ਦੇ ਨਾਂ ਐਗਜ਼ਾਮਪਲ ਦੇ ਦੱਸ ਸਕਦੇ ਹੋ ਝਾੜੂ ਵਾਲੇ ਦੀ ਰਕੀ ਦੱਸਣਾ ਬਸ ਮੇਰੇ ਪਾਸ ਨਾਲ ਜੀ ਅਖਰੀ ਦੇ ਨਾਲ ਘੱਟ ਜਾਣਾ ਕਰ ਲਿਆ ਹਾਂ ਜੀ ਸ਼ੇਅਰਿੰਗ ਕੋ ਲੈ ਕੇ ਕبھی ਅੱ비 ਵੀ ਪੇਜ ਫਸਾ ਹੋਇਆ ਹੈ ਯਾਰ ਤੁਹਾਨੂੰ ਕੀ ਟੈਨਸ਼ਨ ਹੈ ਮੈਂ ਤਾਂ ਆਪ ਹਰਾਨਾ ਕਹਿੰਦੇ ਜੀ 3 ਵਜੇ 13 ਤਰੀਕ ਨੂੰ 3 ਵਜੇ ਮੀਟਿੰਗ ਹੋਣੀ ਹੈ 14 ਤਰੀਕ ਨੂੰ 5 ਵਜੇ ਹੋਣੀ ਹੈ ਮੈਂ ਉੱਥੇ ਹੁਣ ਕਿਤੇ ਯਾਤਰਾ ਚੁਣਾਂ ਤੁਸੀਂ ਐਂ ਕਰਿਆ ਕਰੋ ਤੁਸੀਂ ਆਪਣਾ ਮੀਡੀਆ ਦੇਖ ਲਓ ਜਾਂ ਪੀਡੀਸੀ ਚੈਨਲ ਦੇਖ ਲਿਆ ਕਰੋ ਮੈਂ ਕਿੱਥੇ ਆ ਉਹਨੂੰ ਪਤਾ ਹੀ ਨਹੀਂ ਲੱਗ ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਪੰਜਾਬ ਦੇ ਅੰਦਰ ਯਾਤਰਾ ਕਰ ਰਿਹਾ ਹੁਣ ਵੀ ਮੈਂ ਤੁਹਾਨੂੰ ਦੱਸਦਾ ਇਹਦੇ ਬਾਅਦ ਜਲੰਧਰ ਜਾਣਾ ਜਲੰਧਰ ਦੇ ਬਾਅਦ ਮੈਂ ਪਿੰਡ ਬਾਦਲ ਜਾਣਾ ਚੈੱਕ ਕਰ ਲਿਓ ਰਾਤ ਨੂੰ ਤੇ ਉਹਦੇ ਬਾਅਦ ਸਵੇਰੇ ਸਾਡੀ ਜਿਹੜੀ ਅਲਾਇੰਸ ਦੀ ਗੱਲ ਹੈ ਇਹ ਨਹੀਂ ਅੱਜ ਹੀ ਹੈਗੀ ਆਪਾਂ ਨੂੰ ਸਵੇਰੇ ਕੋਈ ਗੱਲ ਕਰਿਆ ਹੈ ਕਿ ਹੈਸ ਕਮ ਫਰਮ ਮਿਸਟਰ ਅਮਰਸ਼ਾ ਹੁੰਦਾ ਰਾਈਟ ਪਹਿਲੀ ਵਾਰੀ ਉਹਨਾਂ ਨੇ ਕਿਹਾ ਵੀ ਸਾਡੀ ਗੱਲ ਚੱਲ ਰਹੀ ਹੈ ਇਹ ਜ ਸਾਡੇ ਨਹੀਂ ਹੋਇਆ ਉਸ ਤੋਂ ਬਾਅਦ ਇਹ ਗੱਲ ਚੱਲਦੀ ਹੈ ਮਤਲਬ ਉਹ ਤਾਂ ਇਸ ਵਾਰ ਬਾਬਾ ਯਾਰ ਕਸਾ ਕੀ ਹੈ ਮੀਡੀਆ ਜਿਆਦਾ ਇਹਨੂੰ ਬਿਲਡ ਕਰ ਰਿਹਾ ਨਾ ਨਾ ਮੈਨੂੰ ਨਾ ਨਾ ਮੈਨੂੰ ਪਤਾ ਨਾ ਭਾਜਪਾ ਵਾਲਿਆਂ ਨੂੰ ਪਤਾ ਹੈ ਜਾਂ ਕਿਸੇ ਨੂੰ ਪਤਾ ਹੈ ਅਸੀਂ ਇਹ ਸੋਸ਼ਲ ਮੀਡੀਆ ਮੀਡੀਆ ਹੁਣ ਇੰਨੇ ਵਜੇ ਕੱਲ ਹੋਊਗੀ ਪਰਸੋਂ ਹੋਊਗੀ 8:5 ਹੋਊਗੀ ਅਸੀਂ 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 ਐਟ ਦ ਮੂਮੈਂਟ ਅਸੀਂ 13 ਦੀਆਂ 13 ਸੀਟਾਂ ਲੜਾਂਗੇ ਐਟ ਦੀ ਮੂਮੈਂਟ ਐਟ ਦੀ ਮੂਮੈਂਟ ਮਤਲਬ ਸਾਡੀ ਐਲਾਈਂਸ ਬੀਐਸਪੀ ਨਾਲ ਸੀ ਅਸੀਂ ਤਾਂ ਡੋੜੀ ਨਹੀਂ ਉਹਨਾਂ ਦਾ ਯੂ ਆਰ ਨਾਟ ਰੂਲਿੰਗ ਨੋ ਆਈ ਐਮ ਨਾਟ ਰੂਲਿੰਗ ਸਾਡੀ ਪ੍ਰੈਜ਼ੈਂਟ ਮੈਂ ਉਹੀ ਕਹਿ ਰਿਹਾ ਨਹੀਂ ਸਾਡੀ ਸਾਡੀ ਐਲਾਈਅੰਸ ਸੀਪੀਏ ਸੀਪੀਐਮ ਪੰਜਾਬ ਫਰੰਟ ਵੀ ਬਣ ਰਿਹਾ ਜਿਹੜਾ ਮੈਂ ਤੁਹਾਨੂੰ ਅੱਜ ਕੱਲ ਕਰ ਰਿਹਾ ਉਹ ਵੀ ਲੋਕੀ ਸਾਨੂੰ ਅਪਰੋਚ ਕਰ ਰਿਹਾ ਅਸੀਂ ਤਾਂ ਜਿਹੜੇ ਪੰਜਾਬ ਨੂੰ ਬਚਾਉਣ ਵਾਸਤੇ ਜਿਹੜੀਆਂ ਲਾਈਕ ਮੈਂਡਡ ਪਾਰਟੀਆਂ ਐ ਜਿਹੜੀਆਂ ਕੱਖੀਆਂ ਹੋ ਸਕਦੀਆਂ ਸਾਡੇ ਪੰਜਾਬ ਨੂੰ ਬਚਾਉਣ ਵਾਸਤੇ ਅਸੀਂ ਮੋਸਟ ਵੈਲਕਮ ਐਕਸੈਪਟ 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 ਐਂ ਦੇਖ ਰਿਹਾ ਜਿਵੇਂ ਕੋਈ ਸੀ ਕਾਂਗਰਸ ਨਾਲ ਤਾਂ ਜਾ ਨਹੀਂ ਸਕਦੇ ਝਾੜੂ ਵਾਲਿਆਂ ਨੂੰ ਤਾਂ ਜਾ ਨਹੀਂ ਸਕਦੇ ਬਾਕੀ ਅਸੀਂ ਬੀਐਸਪੀ ਸੀਪੀਏ ਸੀਪੀਐਮ ਸਾਰਿਆਂ ਨਾਲ ਅੱਜ ਗੱਲ ਕਰ ਰਹੇ ਹਾਂ ਇਹ ਹੋਇਆ ਨਹੀਂ ਨਾ ਹਲੇ ਮੈਂ ਸੀਪੀਏ ਸੀਪੀਐਮ ਕੋ ਅਸੀਂ ਦੇਖਣਾ ਅਸੀਂ ਦੇਖਣਾ ਪੈਣਾ ਕਿ ਉਹ ਕਿੰਨਾ ਕਰ ਸਕਦੇ ਹੁੰਦੇ ਸਾਡੇ ਵਾਸਤੇ ਤਾਂ ਸਾਰੇ ਆਈ ਥਿੰਕ ਨੋ ਪੁਆਇੰਟ ਦੇਰ ਇਜ਼ ਨੋ ਪੁਆਇੰਟ ਆਂ ਜੀ ਆਂ ਜੀ ਸ਼੍ਰੋਮਣੀ ਕਾਲੀ ਦਲ ਤੇ ਸਾਰੀ ਲੀਡਰਸ਼ਿਪ ਇੱਕ ਝੰਡੇ ਥੱਲੇ ਇਕੱਠੇ ਹੈ ਤੇ ਮੈਨੂੰ ਲੱਗਦਾ ਕੱਲੀ ਪਾਰਟੀ ਹੈ ਪੰਜਾਬ ਚ ਜਿਹੜੀ ਯੂनाइटेड ਹੈ ਤੇ ਇਕੱਠੇ ਹੋ ਕੇ ਐਜ਼ ਅ ਫੈਮਿਲੀ ਆ ਜਿਹੜੇ ਦੇਸ਼ ਦੇ ਦਿੱਲੀੋਂ ਆਈਆਂ ਪਾਰਟੀਆਂ ਦੇ ਖਿਲਾਫ ਅਸੀਂ ਲੜਾਈ ਲੜਨ ਵਾਸਤੇ ਪੂਰੇ ਹੁਣਪੂਰੀ ਅਸੀਂ ਸੰਗਠਨ ਹੋ ਗਿਆ ਜੋ ਹਾਲਾਤ ਤੁਸੀਂ ਦੇਖੇ ਐ ਅੱਜ ਪੰਜਾਬ ਦੇ ਅੱਜ ਐ ਨਹੀਂ ਲੱਗਦਾ ਕੋਈ ਸਰਕਾਰ ਹੈ ਆਪਾਂ ਨੂੰ ਅਜਾ ਨਲਾਇਕ ਮੁੱਖ ਮੰਤਰੀ ਮਿਲਿਆ ਤੇ ਮੈਂ ਕੱਲ ਸੁਣ ਰਿਹਾ ਸੀ ਬਿਆਨ ਕੇਜਰੀਵਾਲ ਦਾ ਦੇਖੋ ਕਿੰਨਾ ਹੁਸ਼ਿਆਰ ਕੇਜਰੀਵਾਲ ਪਹਿਲੇ ਇਲੈਕਸ਼ਨ ਵਿੱਚ ਜਦੋਂ ਉਹਨੇ ਦੇਖਿਆ ਮਾਹੌਲ ਆਮ ਆਦਮੀ ਪਾਰਟੀ ਦਾ ਹੈ ਉਹਨੇ ਕਹਿਤਾ ਇੱਕ ਮੌਕਾ ਦਿਓ ਕੇਜਰੀਵਾਲ ਨੂੰ ਉਹ ਕ੍ਰੈਡਿਟ ਆਪ ਲੈ ਗਿਆ ਹੁਣ ਉਹਨੂੰ ਪਤਾ ਲੱਗ ਗਿਆ ਕਿ ਇਹਨਾਂ ਦੇ ਨਲਾਇਕ ਸਰਕਾਰ ਨੇ ਮੁੱਖ ਮੰਤਰੀ ਨੇ ਇੰਨਾ ਬੁਰਾ ਹਾਲ ਕਰ ਦਿੱਤਾ ਤੇ ਹੁਣ ਸਾਰਾ ਕਹਤਾ ਕਿ ਹੁਣ ਅਗਲੀ ਕੈਂਪੇਨ ਸਾਰੀ ਭਗਵੰਤ ਮਾਨ ਦੇ ਸਿਰ ਤੇ ਹੋਊਗੀ ਭਗਵੰਤ ਮਾਨ ਨੂੰ ਭੇਜੋ ਦੇਖੋ ਕਿੰਨਾ ਫਰਕ ਆਈ ショ ਕਰਦਾ ਕਿ ਉਹਨਾਂ ਨੇ ਆਪਣੇ ਆਪ ਹੀ ਅਸੈਸਮੈਂਟ ਲੈ ਲਈ ਕਿ ਇਹਨਾਂ ਦੀ ਜ਼ਮਾਨ ਜ਼ਬਤ ਹੋਣੀ ਹੈ ਤੇ ਤੁਸੀਂ ਦੇਖ ਲਓਗੇ ਚੌਥੇ ਨੰਬਰ ਤੇ ਇੱਕ ਆਮ ਆਦਮੀ ਪਾਰਟੀ ਆਊਗੀ ਜਿਹੜੇ ਜਿਹੇ ਹਾਲਾਤ ਬਣੇ ਆ ਪੰਜਾਬ ਵਿੱਚ ਆਮ ਆਦਮੀ ਪਾਰਟੀ ਨੇ ਅੱਜ ਅੱਗ ਕੈਂਡੀਡੇਟਾਂ ਦੇ ਨਾਮ ਨਾਮ ਗੱਲ ਕਰ ਲਈ ਪੰਜ ਕੈਬਨਟ ਮੰਤਰੀ ਵੀ ਨੇ ਕਿਉਂਕਿ ਉਹਨਾਂ ਕੋਲੇ ਆਮ ਆਦਮੀ ਤਾਂ ਕੋਈ ਰਿਹਾ ਹੀ ਨਹੀਂ ਉਹ ਹਰ ਉਹਨਾਂ ਦੀ ਕੈਂਪੇਨ ਸੀ ਕਿ ਆਮ ਆਦਮੀ ਨੂੰ ਬਣਾਵਾਂਗੇ ਆਮ ਆਦਮੀ ਨੂੰ ਮੌਕਾ ਦਵਾਂਗੇ ਹੁਣ ਆਮ ਆਦਮੀ ਤੇ ਲੱਭੇ ਹੈ ਹੀ ਨਹੀਂ ਇਹਨਾਂ ਕੋਲੇ ਸਾਰੇ ਛੱਡ ਗਏ ਹੁਣ ਆਪਣੇ ਜਿਹੜੇ ਚਿਹਤੇ ਮੰਤਰੀ ਆ ਜਿਹੜੇ ਲੁੱਟੀ ਜਾਂਦੇ ਆ ਉਹਨਾਂ ਨੂੰ ਕਿਹਾ ਕਿ ਪੈਸੇ ਤੁਸੀਂ ਇਕੱਠੇ ਕਰ ਲਏ ਆ ਹੁਣ ਇਲੈਕਸ਼ਨ ਤੇ ਲਾਓ ਇਹਨਾਂ ਤੋਂ ਦੋ ਕਾਂਗਰਸ ਕਾਂਗਰਸ ਹੈ ਕਾਂਗਰਸ ਨੇ ਹਾਲੇ ਵਿੱਚ ਇੱਕ ਕਾਮੇਡੀਅਨ ਦੇ ਨਾਲ ਕਿਹੜਾ ਇੱਕ ਕਾਮੇਡੀਅਨ ਇੱਕ ਮੈਂ ਹੋਰ ਦੱਸਾਂ ਜਿਹੜੇ ਪਟਿਆਲੇ ਤੋਂ ਉਮੀਦਵਾਰ ਆ ਇਹਨੂੰ ਤਾਂ 3 ਸਾਲ ਦੀ ਸਜ਼ਾ ਹੋਈ ਪਈ ਹੈ ਡਾਕਟਰ ਜਿਹੜਾ ਹੈਗਾ ਬਲਬੀਨ ਸਿੰਘ 3 ਸਾਲ ਦੀ ਸਜ਼ਾ ਹੋਈ ਹੈ ਤੇ ਦੂਜੇ ਕਈਆਂ ਨੂੰ ਸਜ਼ਾ ਹੋਣ ਆਲੀ ਹੈ ਸੋ ਮੈਨੂੰ ਲੱਗਦਾ ਉਹਨਾਂ ਨੇ ਖੇੜਾ ਛੜਾਇਆ ਹੈ ਕਿ ਇਹਨਾਂ ਬੰਦਿਆਂ ਦਾ ਸਰ ਕਾਂਦੀਦਸਾ ਸੀਏ ਨੂੰ ਲੈ ਕੇ ਬਾਰ-ਬਾਰ ਪੁੱਛ ਲਏ ਕਿ ਆਪ ਲੋਕੋ ਸਿੱਖ ਪਰ ਰਹੇ ਹਾਂ ਕਿ ਬਹੁਤ ਪੇੜੀਆ ਕੇ ਸੁਰੱਖਿਅਤ ਦੇਖੋ ਇਸਤਾਨਸ਼ਿਆ ਦੇ ਲੋਕ ਆਪਕੇ ਪਾਸ ਅਗਰ ਰਹਤੀ ਆ ਭਾਈ ਅੱਜ ਆ ਦੇਖੋ ਐਨਟੀ ਸਿੱਖ ਇਹਦੀ ਕੇਜਰੀਵਾਲ ਤੇ ਐਨਟੀ ਮਿਨੋਰਟੀਜ਼ ਦੀ ਕਿਵੇਂ ਸੋਚ ਹੈ ਆਪਣੇ ਕੇਜਰੀਵਾਲ ਦੀ ਸ਼੍ਰੋਮਣੀ ਅਕਾਲੀ ਦਲ ਸ਼ੁਰੂ ਤੋਂ ਕਹਿ ਰਿਆ ਸੀ ਜਿਹੜੇ ਆਪਣੇ ਬਹੁਤ ਭੈਣ ਭਰਾ ਸਿੱਖ ਭੈਣ ਭਰਾ ਜਿਹੜੇ ਪਾਕਿਸਤਾਨ ਸੀ ਅਫਗਾਨਿਸਤਾਨ ਸੀ ਉਹਨਾਂ ਨੂੰ ਉੱਥੇ ਬੜੀਆਂ ਪ੍ਰੋਬਲਮ ਆਈਆਂ ਤੁਸੀਂ ਦੇਖਿਆ ਹੋਣਾ ਗੁਰੂ ਘਰਾਂ ਦੇ ਉੱਤੇ ਬੰਬ ਵਿਸਪੋਰਟ ਹੋਏ ਕਈ ਉਦੋਂ ਛੱਡ ਗਿਆ ਤਕਰੀਬਨ 2 ਲੱਖ ਤੱਕ ਆਪਣੇ ਸਿੱਖ ਭੈਣ ਭਰਾ ਉੱਥੇ ਸੀ ਆਪਣੇ ਅਫਗਾਨਿਸਤਾਨ 'ਚ ਉਹ ਸਾਰੇ ਆਇਆ ਪਿਛਲੇ ਕਈ ਸਾਲਾਂ ਤੋਂ ਅਸੀਂ ਵੀ ਕਹਿ ਰਹੇ ਹਾਂ ਕਿ ਐਨਨਮ ਸਿਟੀਜ਼ਨਸ਼ਿਪ ਦਿੱਤੀ ਜਾਏ ਤੋਂ ਅਸੀਂ ਪਾਰਲੀਮੈਂਟ ਸੀਏ ਦਾ ਸਪੋਰਟ ਵੀ ਕੀਤੀ ਇਸ ਕਰਕੇ ਕੀਤੀ ਸੀ ਕਿ ਜਿਹੜੇ ਆਪਣੇ ਮਿਨੋਰਟੀ ਉਥੇ ਹੈਗੀਆਂ ਜਿਹੜੀਆਂ ਪ੍ਰੋਸੀਕਿਊਟਡ ਜਿਨ੍ਹਾਂ ਨੂੰ ਤੰਗ ਕੀਤਾ ਜਾ ਰਿਹਾ ਹੈ ਘੱਟੋ ਘੱਟ ਆਪਣਾ ਦੇਸ਼ ਕਿਉਂਕਿ ਇਹ ਵੱਡਾ ਇੱਕੋ ਹੀ ਦੇਸ਼ ਹੁੰਦਾ ਸੀ ਤੋਂ ਇਸ ਕਰਕੇ ਜਿਹੜੀ ਇਹ ਵੀ ਸੋਚ ਹੈ ਬੜੀ ਐਂਟੀ ਪੰਜਾਬ ਐਂਟੀ ਸਿੱਖ ਸੋਚ ਪਹਿਲੇ ਤੋਂ ਹੀ ਪਤਾ ਸੀ ਮੈਂ ਕਿ ਕੇਜਰੀਵਾਲ ਦੀ ਹੈ ਤੇ ਹੁਣ ਹੌਲੀ ਹੌਲੀ ਉਹ ਚੀਜ਼ਾਂ ਬਾਹਰ ਨਿਕਲ ਰਹੀਆਂ ਨੇ ਜਿਵੇਂ ਜਬੀਰ ਰਾਸੂ ਦਾ ਕਰੀਏ ਤਾਂ ਬਾਕੀ